ਤੁਸੀਂ ਏਸ ਖੜਾ ਬਈ, ਛੋਟਾ ਹਾਥੀ, ਹਰਿਆਣਾ ਨੰਬਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਖੜੀ ਆ। ਜੇ ਕੋਈ ਇਹਦਾ ਪੁਰਾਣਾ ਚੀਜ਼ ਲੈਣੀ ਹੋਵੇ, ਤੁਹਾਨੂੰ ਉਹ ਕੱਢ ਕੇ ਦੇ ਦੇਣਗੇ ਤੋਲ ਕੇ, ਜਿਹੜੇ ਕਿਸੇ ਵੀਰ ਕੋਲੇ ਹੋਰ ਜਿਪਸੀ ਗੱਡੀ ਖੜੀ ਹੋਈ। ਦੇਖ ਸਕਦੇ ਹੋ ਤੁਸੀਂ, ਆਰਟਿਕਾ ਗੱਡੀ ਖੜੀ ਆ, ਐਂਡੈਵਰ, ਸਵਿਫਟ ਗੱਡੀ ਖੜੀ ਆ ਪੂਰੀ ਵਧੀਆ ਕੰਡੀਸ਼ਨ 'ਚ। ਹੋਰ ਆ ਗਿਆ ਛੋਟਾ ਹਾਥੀ, ਇਹ ਵੀ ਹੈ ਜੀਪ ਖੜੀ ਆ। ਜਨਰੇਟਰ, ਇੰਜਣ, ਟੋਕੇ ਵਾਲੀਆਂ ਮਸ਼ੀਨਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਮਾਨਸਾ ਮਿੱਠੂ ਕਬਾੜੀਏ ਦੇ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਇੱਥੇ ਕਬਾੜ ਦੇ ਵਿੱਚ ਕੀ ਕੀ ਖੜਾ ਹੋਇਆ ਤੇ ਕਹੇ ਜੀ ਕੰਡੀਸ਼ਨ ਆ। ਅੱਜ ਤੁਹਾਨੂੰ ਗੱਡੀਆਂ ਦਿਖਾਵਾਂਗੇ ਵੀ ਗੱਡੀਆਂ ਬਹੁਤ ਜ਼ਿਆਦਾ ਖੜੀਆਂ ਨੇ। ਸਕਾਰਪੀਓ ਤੋਂ ਲੈ ਕੇ ਜਿਹੜੀਆਂ ਛੋਟੀਆਂ ਭੁੰਡੀਆਂ, ਛੋਟੇ ਹਾਥੀ ਕਹਿ ਦਿੰਦੇ ਆ, ਉਹ ਚੀਜ਼ਾਂ ਖੜੀਆਂ ਨੇ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਏਸ ਖੜਾ ਬਈ, ਛੋਟਾ ਹਾਥੀ, ਹਰਿਆਣਾ ਨੰਬਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਘੈਂਟ ਕੰਡੀਸ਼ਨ ਆ। ਬਾਡੀ ਬੂਡੀ ਵੀ ਵਧੀਆ ਪਈ ਆ, ਟਾਇਰ ਟੂਰ ਵੀ ਵਧੀਆ ਪਏ ਆ ਤੇ ਕਬਾੜ ਦੇ ਮੁੱਲ 'ਚ ਕਹਿ ਸਕਦੇ ਆ ਆਪਾਂ, ਤੁਹਾਨੂੰ ਤੋਲ ਕੇ ਚੀਜ਼ਾਂ ਮਿਲ ਜਾਣਗੀਆਂ। ਤੇ ਸਟਾਕ ਬਈ ਅਪਡੇਟ ਹੁੰਦਾ ਰਹਿੰਦਾ, 15-20 ਦਿਨਾਂ ਦੇ ਵਿੱਚ ਬਦਲ ਜਾਂਦਾਗਾ। ਹੁਣ ਆਹ ਦੇਖੋ ਸਾਹਮਣੇ ਜਿਪਸੀ ਖੜੀ ਆ। ਜੇ ਕੋਈ ਇਹਦਾ ਪੁਰਾਣਾ ਚੀਜ਼ ਲੈਣੀ ਹੋਵੇ, ਤੁਹਾਨੂੰ ਉਹ ਕੱਢ ਕੇ ਦੇ ਦੇਣਗੇ ਤੋਲ ਕੇ, ਜਿਹੜੇ ਕਿਸੇ ਵੀਰ ਕੋਲੇ ਹੋਰ ਜਿਪਸੀ ਗੱਡੀ ਖੜੀ ਹੋਈ। ਅੱਗੇ ਹੋਰ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਅੱਗੇ ਆ ਗਈ ਜਿਪਸੀ ਹੋਰ। ਜੇ ਤੁਹਾਡੇ ਕੋਲੇ ਕੋਈ ਜਿਪਸੀ ਗੱਡੀ ਹੈਗੀ ਆ, ਉਹਦਾ ਕੋਈ ਚੀਜ਼ ਖਰਾਬ ਹੋ ਗਈ, ਤੁਹਾਨੂੰ ਓਰੀਜਨਲ ਚੀਜ਼ ਕੱਢ ਕੇ ਦੇ ਦੇਣਗੇ। ਊਂ ਤੁਹਾਨੂੰ ਓਰੀਜਨਲ ਮਿਲਦੀ ਨਹੀਂ ਕੰਪਨੀ ਦੀ, ਕਿਉਂਕਿ ਤੁਹਾਨੂੰ ਪਤਾ ਹੀ ਆ, ਬੰਦ ਹੋ ਗਈਆਂ ਹੁਣ ਤਾਂ ਚੀਜ਼ਾਂ ਇਹ। ਅੱਗੇ ਦੇਖ ਸਕਦੇ ਹੋ ਤੁਸੀਂ, ਆਰਟਿਕਾ ਗੱਡੀ ਖੜੀ ਆ। ਇਹ ਆ ਗਈ ਦਿੱਲੀ ਨੰਬਰ। ਅੱਗੇ ਆ ਗਈ ਜੀ ਐਂਡੈਵਰ। ਦੇਖੋ, ਪੂਰੀ ਵਧੀਆ ਕੰਡੀਸ਼ਨ 'ਚ ਪਈ ਆ ਗੱਡੀ ਐਂਡੈਵਰ। ਅੱਗੇ ਬੈਕ ਸਾਈਡ ਤੇ ਸਕਾਰਪੀਓ ਗੱਡੀ ਖੜੀ ਆ ਤੇ ਹੋਰ ਵੀ ਬਹੁਤ ਪਿੱਕੇ ਵੀ ਖੜੇ ਨੇ। ਸਕਾਰਪੀਓ ਆ ਗਏ ਜੀ ਪਿੱਕੇ। ਅੱਗੇ ਆਹ ਦੇਖ ਸਕਦੇ ਹੋ ਤੁਸੀਂ, ਸਵਿਫਟ ਗੱਡੀ ਖੜੀ ਆ ਪੂਰੀ ਵਧੀਆ ਕੰਡੀਸ਼ਨ 'ਚ। ਇਹ ਆ ਗਈ ਹਰਿਆਣਾ ਨੰਬਰ, ਹਰਿਆਣਾ ਨੰਬਰ ਗੱਡੀ ਆ। ਅੱਗੇ ਤੁਹਾਨੂੰ ਦਿਖਾਉਣੇ ਜੀ, ਇੱਕ ਹੋਰ ਆ ਗਿਆ ਛੋਟਾ ਹਾਥੀ, ਇਹ ਵੀ ਹਰਿਆਣਾ ਨੰਬਰ ਆ। ਜ਼ਿਆਦਾਤਰ ਚੀਜ਼ਾਂ ਹਰਿਆਣਾ ਨੰਬਰ ਆ, ਕੁਛ ਪੰਜਾਬ ਨੰਬਰ ਵੀ ਹੈਗੀਆਂ ਨੇ। ਅੱਗੇ ਦੇਖੋ ਤੁਸੀਂ, ਆਹ ਗੱਡੀ ਵੀ ਪੂਰੀ ਵਧੀਆ ਪਈ ਆ ਬਈ, ਇਹ ਪੰਜਾਬ ਨੰਬਰ ਆ। ਅੱਗੇ ਦੇਖੋ, ਮਹਿੰਦਰਾ ਵਾਲਿਆਂ ਦੀ ਜੀਪ ਖੜੀ ਆ। ਅੱਗੇ ਤੁਹਾਨੂੰ ਦੂਜੀ ਸਾਈਡ ਦਿਖਾ ਦਿੰਨੇ ਆ। ਇਹ ਦੇਖੋ ਬਾਈ ਜੀ, ਕਿੰਨੀਆਂ ਗੱਡੀਆਂ ਖੜੀਆਂ ਨੇ। ਗੱਡੀਆਂ ਦੇ ਇੰਜਣ ਵੀ ਮਿਲ ਜਾਣਗੇ ਤੁਹਾਨੂੰ, ਇੰਜਣ ਵੀ ਕੱਢ ਕੇ ਦੇ ਦਿੰਦੇ ਆ ਜੇ ਲੈਣੇ ਹੋਣ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਸਾਰੀਆਂ ਗੱਡੀਆਂ ਕਬਾੜ ਦੇ ਭਾਅ 'ਚ ਤੁਹਾਨੂੰ ਮਿਲ ਜਾਣਗੀਆਂ। ਜੇ ਕਿਸੇ ਕੋਲੇ ਕੋਈ ਪੁਰਾਣੀ ਗੱਡੀ ਹੈਗੀ ਆ, ਵਧੀਆ ਚੱਲਦੀ ਹਾਲਤ ਵਾਲੀ, ਉਹਦੀ ਕੋਈ ਚੀਜ਼ ਖਰਾਬ ਹੋ ਗਈ, ਉਹ ਤੁਹਾਨੂੰ ਕੱਢ ਕੇ ਇੱਥੋਂ ਮਿਲ ਜੂਗੀ। ਆਹ ਸਨਰੂਫ ਵਾਲੀ ਗੱਡੀ ਸਕੋਡਾ ਵਾਲਿਆਂ ਦੀ, ਹਰਿਆਣਾ ਨੰਬਰ, ਕਬਾੜ ਦੇ ਮੁੱਲ 'ਚ ਖੜੀ।
ਅੱਗੇ ਦੇਖ ਸਕਦੇ ਹੋ ਤੁਸੀਂ, ਆ ਗਈ ਹੋਂਡਾ ਸਿਟੀ। ਡਸਟਰ ਗੱਡੀ ਵੀ ਖੜੀ ਹੈ, ਜਿਹੜੀ ਕਿਸੇ ਟਾਈਮ ਪੂਰੀ ਪੀਕ ਤੇ ਹੁੰਦੀ ਸੀ, ਉਹ ਅੱਜ ਕਬਾੜ 'ਚ ਖੜੀ ਹੈ ਡਸਟਰ ਰੈਨਲਟ ਵਾਲਿਆਂ ਦੀ। ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਜੀ ਕੀ ਕੁਛ ਖੜਾ ਗਾ। ਅੱਗੇ ਆਲਟੋ ਗੱਡੀ ਆ ਗਈ ਹਰਿਆਣਾ ਨੰਬਰ, ਉਹ ਆ ਗਈ ਜੀ ਪੰਜਾਬ ਨੰਬਰ ਗੱਡੀ। ਆ ਵੀ ਪੂਰੀ ਵਧੀਆ ਹਾਲਤ 'ਚ ਖੜੀ ਹੈ ਜਿਹੜੀ ਆ ਪੰਜਾਬ ਨੰਬਰ। ਅੱਗੇ ਬੈਕ ਸਾਈਡ ਤੇ ਜਿਪਸੀਆਂ ਆ ਗਈਆਂ, ਜਿਪਸੀਆਂ ਆ। ਇਨੋਵਾ ਆ ਗਈ ਟੋਇਟਾ ਵਾਲਿਆਂ ਦੀ। ਦੇਖੋ ਬਾਈ ਕਿੰਨਾ ਕੁਛ ਖੜਾ ਕਬਾੜ ਦੇ ਵਿੱਚ ਜਿਹੜੀਆਂ। ਹਾਂਜੀ ਦੋਸਤੋ, ਦੇਖੋ ਤੁਸੀਂ ਕਿੰਨੇ ਇੰਜਨ ਖੜੇ ਨੇ ਆਹ ਦੇ, ਜਨਰੇਟਰ, ਇੰਜਨ, ਟੋਕੇ ਵਾਲੀਆਂ ਮਸ਼ੀਨਾਂ, ਸਾਰਾ ਕੁਝ ਕਬਾੜ ਦੇ ਮੁੱਲ 'ਚ ਵਧੀਆ ਹਾਲਤ 'ਚ ਤੁਸੀਂ ਆ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਇੱਕ ਵਾਰੀ ਤੁਹਾਨੂੰ ਆਪਾਂ ਐਵੇਂ ਦਿਖਾਤਾ ਵੀ ਕੀ ਕੁਝ ਖੜਾ ਇੱਥੇ। ਆਹ ਦੇਖੋ ਕਿੱਡਾ ਵੱਡਾ ਜਨਰੇਟਰ ਕਬਾੜ ਦੇ ਮੁੱਲ 'ਚ, ਜਿਵੇਂ ਕਿਸੇ ਪੈਲਸਾਂ ਪੂਲਸਾਂ 'ਚ ਲਾਉਣਾ ਹੋਵੇ ਵੱਡਿਆਂ 'ਚ ਉੱਥੇ। ਆਹ ਦੇਖੋ ਅੱਗੇ ਆ ਗਈ ਜਿਪਸੀ, ਕਿੰਨੀ ਘੈਂਟ ਕੰਡੀਸ਼ਨ 'ਚ ਖੜੀ ਆ, ਬਸ ਕਲਰ ਆ ਥੋੜਾ ਜਿਹਾ, ਉਹ ਵੀ ਪੂਰਾ ਵਧੀਆ ਹੋਇਆ, ਹਿਮਾਚਲ ਪ੍ਰਦੇਸ਼ ਆ। ਸਾਹਮਣੇ ਦੇਖੋ ਤੁਸੀਂ ਬਲੈਰੋ ਗੱਡੀ ਆ ਗਈ, ਮਰੂਤੀ, ਜਿਪਸੀ। ਇੱਧਰਲੀ ਸਾਈਡ ਜਿਪਸੀਆਂ ਦਾ ਸਟਾਕ ਜ਼ਿਆਦਾ ਆ, ਜਿਪਸੀਆਂ ਤੇ ਬਲੈਰੋਆਂ ਦਾ। ਪੂਰੀ ਵਧੀਆ ਹਾਲਤ ਦੇ ਵਿੱਚ ਵੀ ਖੜੀਆਂ ਨੇ ਬਹੁਤ ਜਿਪਸੀਆਂ ਤੇ ਬਲੈਰੋ ਗੱਡੀਆਂ। ਦੇਖੋ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਕਿੰਨਾ ਸਟਾਕ ਖੜਾ ਕਬਾੜ ਦੇ ਵਿੱਚ। ਮਿੱਠੂ ਕਬਾੜੀਏ, ਲੋਕੇਸ਼ਨ ਆ ਮਾਨਸਾ ਬਰਨਾਲਾ ਰੋਡ ਤੇ ਜਦੋਂ ਜਾਂਦੇ ਆ ਉਹ ਸਾਈਡ। ਅੱਗੇ ਤੁਹਾਨੂੰ ਅਗਲੀ ਸਾਈਡ ਦਿਖਾਉਣੇ ਆ ਕੀ ਕੁਛ ਖੜਾ ਹੈਗਾ। ਅੱਜ ਬਈ ਇੱਥੇ ਗੱਡੀਆਂ ਜ਼ਿਆਦੇ ਨੇ। ਚਲਾਤੀ। ਹਾਂਜੀ, ਉਹ ਦੇਖੋ ਬਈ ਕਿਸੇ ਨੇ ਖਰੀਦ ਲਈ ਜੀ ਉਹ ਵੈਨ ਸਕੂਲ ਦੇ ਵਿੱਚ ਪਾਉਣ ਲਈ। ਉਹਦੇ ਮਾੜਾ ਮੋਟਾ ਕੰਮ ਕਰਾ ਕੇ ਜਿੰਨਾ ਕੁ ਹੋਇਆ ਓਨਾ ਕੁ ਕਰਾ ਕੇ ਇਦੂੰ ਬਾਅਦ ਅਗਲਾ ਸਕੂਲ ਦੇ ਵਿੱਚ ਕਿਸੇ ਡਰਾਈਵਰ ਵੀਰ ਨੇ ਖਰੀਦੀ ਹੋਊਗੀ। ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਕੁਛ ਕੀ ਕੁਛ ਖੜਾ ਗਾ। ਸਾਹਮਣੇ ਦੇਖੋ ਸਕੋਡਾ ਵਾਲਿਆਂ ਦੀ ਗੱਡੀ ਖੜੀ ਆ, ਦਿੱਲੀ ਨੰਬਰ। ਆ ਗਈ ਟੈਂਪੂ ਟਰੈਵਲਰ ਗੱਡੀ ਫੋਰਸ ਵਾਲਿਆਂ ਦੀ। ਅੱਗੇ ਜੇਸੀਬੀਆਂ ਦਿਖਾ ਕੇ ਗਏ ਸੀ ਤੁਹਾਨੂੰ ਪਹਿਲਾਂ, ਦੋ ਖੜੀਆਂ ਸੀਗੀਆਂ, ਹੁਣ ਇੱਕ ਵਿਕ ਗਈ, ਇੱਕ ਰਹਿ ਗਈ। ਆਹ ਸਾਹਮਣੇ ਦੇਖੋ ਕੈਂਟਰ ਕੂੰਟਰ ਕਿੰਨੇ ਵਧੀਆ ਕੰਡੀਸ਼ਨ 'ਚ ਪਏ ਨੇ। ਇੱਧਰ ਤੁਹਾਨੂੰ ਦਿਖਾਉਣੇ ਆ ਕੀ ਕੁਛ ਨਵਾਂ ਆਇਆ। ਇੱਕ ਐਂਬੂਲੈਂਸ ਨਵੀਂ ਆਈ ਹੈ, ਤੁਹਾਨੂੰ ਦਿਖਾਉਣੇ ਆ, ਪਹਿਲਾਂ ਹੈ ਨਹੀਂ ਸੀਗੀ ਉਹ। ਆਹ ਬਲੈਰੋ ਗੱਡੀ ਆ ਗਈ, ਐਂਬੂਲੈਂਸ ਆਈ ਖੜੀ ਆ, ਉਹ ਖੜੀ ਆ ਨਵੀਂ ਐਂਬੂਲੈਂਸ, ਜਮਾਂ ਨਵਿਆਂ ਵਰਗੀ ਆ। ਟਰੈਕਟਰ ਵੀ ਖੜੇ ਨੇ ਬਈ। ਕਿਸੇ ਟਾਈਮ ਆ ਸਾਣ ਹੁੰਦੇ ਸੀਗੇ HMT 35 ਬਾਈ ਟਰੈਕਟਰ, ਭਾਲੇ ਨਹੀਂ ਸੀ ਤੇ ਆਉਂਦੇ, ਅੱਜ ਦੇਖੋ ਕਬਾੜ ਦੇ ਵਿੱਚ ਖੜੇ ਆ। ਅੱਗੇ ਤੁਹਾਨੂੰ ਦਿਖਾਉਣਾ ਚਾਰ ਤੋਂ ਪੰਜ ਟਰੈਕਟਰ ਖੜੇ ਆ, ਇੱਕ HMT 35 ਬਾਈ ਆ, ਦੋ ਆਸੇ ਆ, ਇੱਕ ਨਿਊ ਹਾਲੈਂਡ ਆ, ਇੱਕ ਅਰਜਨ ਆ। ਆਹ ਸਾਹਮਣੇ ਸਕੂਲ ਵੈਨਾਂ ਆ ਗਈਆਂ। ਜੇ ਕੋਈ ਵੀ ਚੀਜ਼ ਇਹਨਾਂ ਦੀ ਲੈਣੀ ਆ ਉਹ ਵੀ ਤੁਹਾਨੂੰ ਮਿਲ ਜੂਗੀ, ਜੇ ਐਂ ਲੈਣੀ ਆ ਬਣੀ ਤਣੀ ਉਹ ਵੀ ਤੁਹਾਨੂੰ ਮਿਲ ਜੂਗੀ ਉਹ ਦੇ ਹਿਸਾਬ ਨਾਲ। ਆਹ ਸਾਹਮਣੇ ਐਂਬੂਲੈਂਸ ਆ ਗਈ ਬਈ, ਕਿੰਨੀ ਘੈਂਟ ਕੰਡੀਸ਼ਨ 'ਚ ਪਈ ਆ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਸਵਰਾਜ ਵਾਲਿਆਂ ਦੀ ਵੈਨ ਆ, ਕਿੱਡੀ ਵੱਡੀ ਵੈਨ ਆ, ਸਾਰਿਆਂ ਨਾਲੋਂ ਘੈਂਟ ਕੰਡੀਸ਼ਨ ਦੇ ਵਿੱਚ ਇਹ ਵੈਨ ਆ ਇੱਥੇ। ਇਹਦੇ ਟਾਇਰ ਵੀ ਦੇਖੋ ਤੁਸੀਂ, ਐ ਪਏ ਆ ਲਿਸ਼ਕਦੇ, ਅੱਧੇ ਨਾਲੋਂ ਵੱਧ ਟਾਇਰ ਨੇ। ਹਰਿਆਣਾ ਨੰਬਰ ਆ। ਸਾਰੀ ਵੈਨ ਦੇ ਉੱਤੇ ਜਾਲੀਆਂ ਲੱਗੀਆਂ ਹੋਈਆਂ ਵੀ ਸੀਸਾ ਨਾ ਫੁੱਟੇ। ਪੂਰੀ ਘੈਂਟ ਕੰਡੀਸ਼ਨ 'ਚ ਆ ਵੈਨ। ਦੇਖੋ ਤੁਸੀਂ, ਅੰਦਰੋਂ ਵਿੱਚੋਂ ਵੀ ਦਿਖਾ ਦਿੰਦੇ ਆ। ਸੀਟਾਂ ਸੂਟਾਂ ਤੇ ਮਾੜੀ ਮੋਟਾ ਰੇਤਾ ਰਾਵਾ ਜਿਹਾ ਪੈ ਗਿਆ, ਊਂ ਵਧੀਆ ਪਈ ਆ ਵੈਨ ਹਾਲਤ ਦੇ ਹਿਸਾਬ ਨਾਲ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਤੁਸੀਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।